ਘਰ ਤੋਂ ਲੜ ਲੁੜ ਕੇ ਮਨ ਥੋੜ੍ਹਾ ਬਹੁਤਾ ਮਨ ਮੁਟਾਵ ਸੀ, ਤਾਂ ਸਲਾਮੇ ਵਾਲੀ ਨਹਿਰ 'ਚ ਆ ਕੇ ਛਾਲ ਮਾਰ ਗਈ। SSF team ਨੇ ਮਾਤਾ ਨੂੰ ਬਚਾ ਕੇ ਸਾਡੇ ਹਵਾਲੇ ਕੀਤਾ ਅਤੇ ਰਾਜੀਨਾਮਾ ਕਰਾਇਆ।
ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਸਰ ਜੀ, ਅੱਜ ਨਾ ਰਾਮਬਾਈ ਵਾਈਫ ਆਫ ਬਿਹਾਰੀ ਲਾਲ, ਵਾਸੀ ਰਵਿਦਾਸ ਮਹੱਲਾ ਮਲੋਟ ਦੀ ਜਨਾਨੀ ਸੀ ਸਰ, ਆਪਦੇ ਘਰੇ ਆਪਦੀ ਪੋਤਰੀ ਨਾਲ ਲੜ ਕੇ ਸੁਈਸਾਈਡ ਕਰਨ ਆਈ ਇੱਥੇ ਪੱਕੀ ਨਹਿਰ ਤੇ, ਤੇ ਨਹਿਰ ਦੇ ਵਿੱਚ ਛਾਲ ਮਾਰ ਗਈ ਸੀ ਸਰ ਉਹ। ਤੇ ਸਾਡੀ SSF ਦੀ ਟੀਮ ਨੇ ਰਾਹਗੀਰਾਂ ਦੀ ਮਦਦ ਨਾਲ ਉਹਨੂੰ ਪਾਣੀ ਚੋਂ ਕੱਢ ਕੇ ਉਹਦੀ ਜਾਨ ਬਚਾਈ। ਜਾਨ ਬਚਾ ਕੇ ਉਹਨੂੰ ਥਾਣੇ ਅਰਨੀ ਵਾਲੇ ਲਿਜਾ ਕੇ ਉਹਦੇ ਘਰਦਿਆਂ ਨੂੰ ਸੱਦ ਕੇ ਉਹਦਾ ਰਾਜੀਨਾਮਾ ਕਰਵਾਇਆ ਤੇ ਘਰਦਿਆਂ ਦੇ ਸਪੁਰਦ ਕੀਤੀ। ਸਰ, ਖਾਸ ਗੱਲ ਇਹ ਹੈ ਵੀ ਅਸੀਂ ਕਾਫੀ ਜਾਨਾਂ ਸੁਈਸਾਈਡ ਵਾਲੀਆਂ ਇਸ ਪੱਕੀ ਨਹਿਰ ਤੋਂ ਬਚਾ ਚੁੱਕੇ ਹਾਂ ਹੁਣ ਤੱਕ, ਤੇ ਪਰ ਇਸ ਮਹੀਨੇ ਦੇ ਵਿੱਚ ਅਸੀਂ ਤਿੰਨ ਜਾਨਾਂ ਇਸ ਮਹੀਨੇ ਦੇ ਵਿੱਚ ਵਿੱਚ ਪੱਕੀ ਨਹਿਰ ਤੋਂ ਜਿਹੜੇ ਕਿ ਸੁਈਸਾਈਡ ਕਰਨ ਆਉਂਦੇ ਆ ਘਰੋਂ ਲੜ ਕੇ ਬਚਾ ਚੁੱਕੇ ਹਾਂ ਸਰ ਅੱਜ ਤੱਕ। ਸਾਡੀ SSF ਦੀ ਟੀਮ ਜਿਹੜੀ ਸਰ ਫਾਜ਼ਿਲਕਾ ਤੋਂ ਲੈ ਕੇ ਟਿੱਪਾਂ ਵਾਲੀ ਤੱਕ ਚੱਲਦੀ ਹੈ ਜੀ, ਉਹਨੇ ਇਸ ਮਹੀਨੇ ਦੇ ਵਿੱਚ ਵਿੱਚ ਤਿੰਨ ਜਾਨਾਂ ਬਚਾਈਆਂ ਸਰ।